ਜਿਹੜੀ ਹਕੂਮਤ ਦੇ ਕਰਮ ਇਸ ਵੇਲੇ ਸਿੱਖਾਂ ਦੇ ਹੱਕਾਂ ਦੇ ਖਿਲਾਫ ਭੁਗਤਦੇ ਪਏ ਨੇ, ਉਸ ਹਕੂਮਤ ਨੂੰ ਕਿਵੇਂ ਦਮਦਮੀ ਟਕਸਾਲ ਨੇ ਸਮਰਥਨ ਦੇ ਦਿੱਤਾ? ਕੀ ਕਾਰਨ ਸੀ ਤੇ ਕੀ ਵਜ੍ਹਾ ਸੀ ਤੇ ਇਸ ਸਭ ਦਾ ਸਿੱਖ ਕੌਮ ਨੂੰ ਕੀ ਲਾਭ ਹੈ? ਕਿਰਪਾ ਕਰਕੇ ਬਾਬਾ ਜੀ ਇਸ ਗੱਲ ਦਾ ਜਵਾਬ ਜ਼ਰੂਰ ਦੇਣ। ਦਮਦਮੀ ਟਕਸਾਲ ਮਹਿਤਾ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਧੁੰਮਾ ਵੱਲੋਂ ਮਹਾਰਾਸ਼ਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਪੂਰਨ ਤੌਰ ਤੇ ਸਮਰਥਨ ਕੀਤਾ ਗਿਆ ਹੈ। ਇਹ ਫੈਸਲਾ ਸਮਝ ਤੋਂ ਬਹੁਤ ਬਾਹਰ ਹੈ, ਕਿਉਂਕਿ ਜਦੋਂ ਆਪਾਂ ਦਮਦਮੀ ਟਕਸਾਲ ਦਾ ਇਤਿਹਾਸ ਵੇਖਦੇ ਹਾਂ ਤੇ ਬਾਬਾ ਦੀਪ ਸਿੰਘ ਜੀ, ਬਾਬਾ ਗੁਰਬਖਸ਼ ਸਿੰਘ ਜੀ, ਸੰਤ ਬਾਬਾ ਕਰਤਾਰ ਸਿੰਘ ਜੀ, ਸੰਤ ਬਾਬਾ ਜਰਨੈਲ ਸਿੰਘ ਜੀ, ਇਹਨਾਂ ਸਾਰੇ ਸਤਪੁਰਸ਼ਾਂ ਨੇ ਹਕੂਮਤ ਦੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਆਵਾਜ਼ ਵੀ ਉਠਾਈ ਤੇ ਉਹਦਾ ਟਾਕਰਾ ਵੀ ਕੀਤਾ ਹੈ। ਦਮਦਮੀ ਟਕਸਾਲ ਤਾਂ ਹਮੇਸ਼ਾ ਹੱਕ ਤੇ ਸੱਚ ਦੀ ਆਵਾਜ਼ ਬਣ ਕੇ ਪੰਥ ਦੇ ਹੱਕ ਦੇ ਵਿੱਚ ਸਰਕਾਰ ਦੇ ਸਾਹਮਣੇ ਖੜਦੀ ਆਈ ਹੈ, ਕਦੇ ਸਰਕਾਰ ਦੇ ਖੇਮੇ 'ਚ ਜਾ ਕੇ ਨਹੀਂ ਬੈਠੀ। ਸਿੱਖ ਕੌਮ ਤਾਂ ਇਸ ਵੇਲੇ ਸਰਵਾਈਵਲ ਦੇ ਹਾਲਾਤਾਂ ਦੇ ਵਿੱਚੋਂ ਗੁਜ਼ਰਦੀ ਪਈ ਹੈ, ਜਿੱਥੇ ਇੱਕ ਪਾਸੇ ਬੇਅਦਬੀ ਦੇ ਮਸਲੇ ਪਏ ਨੇ, ਬੰਦੀ ਸਿੰਘਾਂ ਦੇ ਮਸਲੇ ਪਏ ਨੇ, ਉੱਥੇ ਨਾਲ ਦੇ ਨਾਲ ਹੀ ਪੱਚੀ ਬੀ ਦਾ ਮਸਲਾ ਪਿਆ ਏ, ਪੰਜਾਬ ਦੀ ਖੁਦ ਮੁਖਤਿਆਰੀ ਦਾ ਮਸਲਾ ਪਿਆ ਏ, ਆਨੰਦ ਮੈਰਿਜ ਐਕਟ ਦਾ, ਸਿੱਖ ਐਜੂਕੇਸ਼ਨ ਬੋਰਡ ਦਾ ਤੇ ਹੋਰ ਕਿੰਨੇ ਮਸਲੇ ਪਏ ਨੇ। ਜਾਂ ਤਾਂ ਬਾਬਾ ਜੀ ਦੱਸਣ ਕਿ ਇਹਨਾਂ ਸਾਰੇ ਮਸਲਿਆਂ ਦੇ ਉੱਤੇ ਸਰਕਾਰ ਦੇ ਨਾਲ ਬਹਿ ਕੇ ਤੇ ਇਹ ਫੈਸਲਾ ਕੀਤਾ ਗਿਆ ਹੈ ਕਿ ਇਹਨਾਂ ਮਸਲਿਆਂ ਦਾ ਹੱਲ ਕੱਢਿਆ ਜਾਵੇਗਾ, ਨਹੀਂ ਤਾਂ ਫੈਡਰੇਸ਼ਨ ਤੇ ਸਮੂਹ ਸਿੱਖ ਸੰਗਤ ਵੱਲੋਂ ਇਸ ਫੈਸਲੇ ਦਾ ਵਿਰੋਧ ਕੀਤਾ ਜਾਂਦਾ ਹੈ। ਹੋ ਸਕਦਾ ਕੋਈ ਐਸੀ ਗੱਲ ਹੋਏ ਜਿਹਦਾ ਮੈਨੂੰ ਨਾ ਪਤਾ ਹੋਏ, ਸੋ ਇਸ ਕਰਕੇ ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਕਿ ਇਸ ਸਾਰੇ ਮਸਲੇ ਦੇ ਉੱਤੇ ਚਾਨਣ ਪਾਇਆ ਜਾਵੇ ਤੇ ਪੰਥ ਨੂੰ ਦੱਸਿਆ ਜਾਵੇ ਕਿ ਜਿਹੜੀ ਹਕੂਮਤ ਦੇ ਕਰਮ ਇਸ ਵੇਲੇ ਸਿੱਖਾਂ ਦੇ ਹੱਕਾਂ ਦੇ ਖਿਲਾਫ ਭੁਗਤਦੇ ਪਏ ਨੇ, ਉਸ ਹਕੂਮਤ ਨੂੰ ਕਿਵੇਂ ਦਮਦਮੀ ਟਕਸਾਲ ਨੇ ਸਮਰਥਨ ਦੇ ਦਿੱਤਾ? ਕੀ ਕਾਰਨ ਸੀ ਤੇ ਕੀ ਵਜ੍ਹਾ ਸੀ ਤੇ ਇਸ ਸਭ ਦਾ ਸਿੱਖ ਕੌਮ ਨੂੰ ਕੀ ਲਾਭ ਹੈ? ਕਿਰਪਾ ਕਰਕੇ ਬਾਬਾ ਜੀ ਇਸ ਗੱਲ ਦਾ ਜਵਾਬ ਜ਼ਰੂਰ ਦੇਣ। ਦਮਦਮੀ ਟਕਸਾਲ ਮਹਿਤਾ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਧੁੰਮਾ ਵੱਲੋਂ ਮਹਾਰਾਸ਼ਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਪੂਰਨ ਤੌਰ ਤੇ ਸਮਰਥਨ ਕੀਤਾ ਗਿਆ ਹੈ। ਇਹ ਫੈਸਲਾ ਸਮਝ ਤੋਂ ਬਹੁਤ ਬਾਹਰ ਹੈ, ਕਿਉਂਕਿ ਜਦੋਂ ਆਪਾਂ ਦਮਦਮੀ ਟਕਸਾਲ ਦਾ ਇਤਿਹਾਸ ਵੇਖਦੇ ਹਾਂ ਤੇ ਬਾਬਾ ਦੀਪ ਸਿੰਘ ਜੀ, ਬਾਬਾ ਗੁਰਬਖਸ਼ ਸਿੰਘ ਜੀ, ਸੰਤ ਬਾਬਾ ਕਰਤਾਰ ਸਿੰਘ ਜੀ, ਸੰਤ ਬਾਬਾ ਜਰਨੈਲ ਸਿੰਘ ਜੀ, ਇਹਨਾਂ ਸਾਰੇ ਸਤਪੁਰਸ਼ਾਂ ਨੇ ਹਕੂਮਤ ਦੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਆਵਾਜ਼ ਵੀ ਉਠਾਈ ਤੇ ਉਹਦਾ ਟਾਕਰਾ ਵੀ ਕੀਤਾ ਹੈ। ਦਮਦਮੀ ਟਕਸਾਲ ਤਾਂ ਹਮੇਸ਼ਾ ਹੱਕ ਤੇ ਸੱਚ ਦੀ ਆਵਾਜ਼ ਬਣ ਕੇ ਪੰਥ ਦੇ ਹੱਕ ਦੇ ਵਿੱਚ ਸਰਕਾਰ ਦੇ ਸਾਹਮਣੇ ਖੜਦੀ ਆਈ ਹੈ, ਕਦੇ ਸਰਕਾਰ ਦੇ ਖੇਮੇ 'ਚ ਜਾ ਕੇ ਨਹੀਂ ਬੈਠੀ। ਸਿੱਖ ਕੌਮ ਤਾਂ ਇਸ ਵੇਲੇ ਸਰਵਾਈਵਲ ਦੇ ਹਾਲਾਤਾਂ ਦੇ ਵਿੱਚੋਂ ਗੁਜ਼ਰਦੀ ਪਈ ਹੈ, ਜਿੱਥੇ ਇੱਕ ਪਾਸੇ ਬੇਅਦਬੀ ਦੇ ਮਸਲੇ ਪਏ ਨੇ, ਬੰਦੀ ਸਿੰਘਾਂ ਦੇ ਮਸਲੇ ਪਏ ਨੇ, ਉੱਥੇ ਨਾਲ ਦੇ ਨਾਲ ਹੀ ਪੱਚੀ ਬੀ ਦਾ ਮਸਲਾ ਪਿਆ ਏ, ਪੰਜਾਬ ਦੀ ਖੁਦ ਮੁਖਤਿਆਰੀ ਦਾ ਮਸਲਾ ਪਿਆ ਏ, ਆਨੰਦ ਮੈਰਿਜ ਐਕਟ ਦਾ, ਸਿੱਖ ਐਜੂਕੇਸ਼ਨ ਬੋਰਡ ਦਾ ਤੇ ਹੋਰ ਕਿੰਨੇ ਮਸਲੇ ਪਏ ਨੇ। ਜਾਂ ਤਾਂ ਬਾਬਾ ਜੀ ਦੱਸਣ ਕਿ ਇਹਨਾਂ ਸਾਰੇ ਮਸਲਿਆਂ ਦੇ ਉੱਤੇ ਸਰਕਾਰ ਦੇ ਨਾਲ ਬਹਿ ਕੇ ਤੇ ਇਹ ਫੈਸਲਾ ਕੀਤਾ ਗਿਆ ਹੈ ਕਿ ਇਹਨਾਂ ਮਸਲਿਆਂ ਦਾ ਹੱਲ ਕੱਢਿਆ ਜਾਵੇਗਾ, ਨਹੀਂ ਤਾਂ ਫੈਡਰੇਸ਼ਨ ਤੇ ਸਮੂਹ ਸਿੱਖ ਸੰਗਤ ਵੱਲੋਂ ਇਸ ਫੈਸਲੇ ਦਾ ਵਿਰੋਧ ਕੀਤਾ ਜਾਂਦਾ ਹੈ। ਹੋ ਸਕਦਾ ਕੋਈ ਐਸੀ ਗੱਲ ਹੋਏ ਜਿਹਦਾ ਮੈਨੂੰ ਨਾ ਪਤਾ ਹੋਏ, ਸੋ ਇਸ ਕਰਕੇ ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਕਿ ਇਸ ਸਾਰੇ ਮਸਲੇ ਦੇ ਉੱਤੇ ਚਾਨਣ ਪਾਇਆ ਜਾਵੇ ਤੇ ਪੰਥ ਨੂੰ ਦੱਸਿਆ ਜਾਵੇ ਕਿ ਜਿਹੜੀ ਹਕੂਮਤ ਦੇ ਕਰਮ ਇਸ ਵੇਲੇ ਸਿੱਖਾਂ ਦੇ ਹੱਕਾਂ ਦੇ ਖਿਲਾਫ ਭੁਗਤਦੇ ਪਏ ਨੇ, ਉਸ ਹਕੂਮਤ ਨੂੰ ਕਿਵੇਂ ਦਮਦਮੀ ਟਕਸਾਲ ਨੇ ਸਮਰਥਨ ਦੇ ਦਿੱਤਾ? ਕੀ ਕਾਰਨ ਸੀ ਤੇ ਕੀ ਵਜ੍ਹਾ ਸੀ ਤੇ ਇਸ ਸਭ ਦਾ ਸਿੱਖ ਕੌਮ ਨੂੰ ਕੀ ਲਾਭ ਹੈ? ਕਿਰਪਾ ਕਰਕੇ ਬਾਬਾ ਜੀ ਇਸ ਗੱਲ ਦਾ ਜਵਾਬ ਜ਼ਰੂਰ ਦੇਣ। ਜਿਹੜੀ ਹਕੂਮਤ ਦੇ ਕਰਮ ਇਸ ਵੇਲੇ ਸਿੱਖਾਂ ਦੇ ਹੱਕਾਂ ਦੇ ਖਿਲਾਫ ਭੁਗਤਦੇ ਪਏ ਨੇ, ਉਸ ਹਕੂਮਤ ਨੂੰ ਕਿਵੇਂ ਦਮਦਮੀ ਟਕਸਾਲ ਨੇ ਸਮਰਥਨ ਦੇ ਦਿੱਤਾ? ਕੀ ਕਾਰਨ ਸੀ ਤੇ ਕੀ ਵਜ੍ਹਾ ਸੀ ਤੇ ਇਸ ਸਭ ਦਾ ਸਿੱਖ ਕੌਮ ਨੂੰ ਕੀ ਲਾਭ ਹੈ? ਕਿਰਪਾ ਕਰਕੇ ਬਾਬਾ ਜੀ ਇਸ ਗੱਲ ਦਾ ਜਵਾਬ ਜ਼ਰੂਰ ਦੇਣ। ਦਮਦਮੀ ਟਕਸਾਲ ਮਹਿਤਾ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਧੁੰਮਾ ਵੱਲੋਂ ਮਹਾਰਾਸ਼ਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਪੂਰਨ ਤੌਰ ਤੇ ਸਮਰਥਨ ਕੀਤਾ ਗਿਆ ਹੈ। ਇਹ ਫੈਸਲਾ ਸਮਝ ਤੋਂ ਬਹੁਤ ਬਾਹਰ ਹੈ, ਕਿਉਂਕਿ ਜਦੋਂ ਆਪਾਂ ਦਮਦਮੀ ਟਕਸਾਲ ਦਾ ਇਤਿਹਾਸ ਵੇਖਦੇ ਹਾਂ ਤੇ ਬਾਬਾ ਦੀਪ ਸਿੰਘ ਜੀ, ਬਾਬਾ ਗੁਰਬਖਸ਼ ਸਿੰਘ ਜੀ, ਸੰਤ ਬਾਬਾ ਕਰਤਾਰ ਸਿੰਘ ਜੀ, ਸੰਤ ਬਾਬਾ ਜਰਨੈਲ ਸਿੰਘ ਜੀ, ਇਹਨਾਂ ਸਾਰੇ ਸਤਪੁਰਸ਼ਾਂ ਨੇ ਹਕੂਮਤ ਦੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਆਵਾਜ਼ ਵੀ ਉਠਾਈ ਤੇ ਉਹਦਾ ਟਾਕਰਾ ਵੀ ਕੀਤਾ ਹੈ। ਦਮਦਮੀ ਟਕਸਾਲ ਤਾਂ ਹਮੇਸ਼ਾ ਹੱਕ ਤੇ ਸੱਚ ਦੀ ਆਵਾਜ਼ ਬਣ ਕੇ ਪੰਥ ਦੇ ਹੱਕ ਦੇ ਵਿੱਚ ਸਰਕਾਰ ਦੇ ਸਾਹਮਣੇ ਖੜਦੀ ਆਈ ਹੈ, ਕਦੇ ਸਰਕਾਰ ਦੇ ਖੇਮੇ 'ਚ ਜਾ ਕੇ ਨਹੀਂ ਬੈਠੀ। ਸਿੱਖ ਕੌਮ ਤਾਂ ਇਸ ਵੇਲੇ ਸਰਵਾਈਵਲ ਦੇ ਹਾਲਾਤਾਂ ਦੇ ਵਿੱਚੋਂ ਗੁਜ਼ਰਦੀ ਪਈ ਹੈ, ਜਿੱਥੇ ਇੱਕ ਪਾਸੇ ਬੇਅਦਬੀ ਦੇ ਮਸਲੇ ਪਏ ਨੇ, ਬੰਦੀ ਸਿੰਘਾਂ ਦੇ ਮਸਲੇ ਪਏ ਨੇ, ਉੱਥੇ ਨਾਲ ਦੇ ਨਾਲ ਹੀ ਪੱਚੀ ਬੀ ਦਾ ਮਸਲਾ ਪਿਆ ਏ, ਪੰਜਾਬ ਦੀ ਖੁਦ ਮੁਖਤਿਆਰੀ ਦਾ ਮਸਲਾ ਪਿਆ ਏ, ਆਨੰਦ ਮੈਰਿਜ ਐਕਟ ਦਾ, ਸਿੱਖ ਐਜੂਕੇਸ਼ਨ ਬੋਰਡ ਦਾ ਤੇ ਹੋਰ ਕਿੰਨੇ ਮਸਲੇ ਪਏ ਨੇ। ਤਾਂ ਤਾਂ ਬਾਬਾ ਜੀ ਦੱਸਣ ਕਿ ਇਹਨਾਂ ਸਾਰੇ ਮਸਲਿਆਂ ਦੇ ਉੱਤੇ ਸਰਕਾਰ ਦੇ ਨਾਲ ਬਹਿ ਕੇ ਤੇ ਇਹ ਫੈਸਲਾ ਕੀਤਾ ਗਿਆ ਹੈ ਕਿ ਇਹਨਾਂ ਮਸਲਿਆਂ ਦਾ ਹੱਲ ਕੱਢਿਆ ਜਾਵੇਗਾ, ਨਹੀਂ ਤਾਂ ਫੈਡਰੇਸ਼ਨ ਤੇ ਸਮੂਹ ਸਿੱਖ ਸੰਗਤ ਵੱਲੋਂ ਇਸ ਫੈਸਲੇ ਦਾ ਵਿਰੋਧ ਕੀਤਾ ਜਾਂਦਾ ਹੈ। ਹੋ ਸਕਦਾ ਕੋਈ ਐਸੀ ਗੱਲ ਹੋਏ ਜਿਹਦਾ ਮੈਨੂੰ ਨਾ ਪਤਾ ਹੋਏ। ਸੋ ਇਸ ਕਰਕੇ ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਕਿ ਇਹ ਸਾਰੇ ਮਸਲੇ ਦੇ ਉੱਤੇ ਚਾਨਣ ਪਾਇਆ ਜਾਵੇ ਤੇ ਪੰਥ ਨੂੰ ਦੱਸਿਆ ਜਾਵੇ ਕਿ ਜਿਹੜੀ ਹਕੂਮਤ ਦੇ ਕਰਮ ਇਸ ਵੇਲੇ ਸਿੱਖਾਂ ਦੇ ਹੱਕਾਂ ਦੇ ਖਿਲਾਫ ਭੁਗਤਦੇ ਪਏ ਨੇ, ਉਸ ਹਕੂਮਤ ਨੂੰ ਕਿਵੇਂ ਦਮਦਮੀ ਟਕਸਾਲ ਨੇ ਸਮਰਥਨ ਦੇ ਦਿੱਤਾ? ਕੀ ਕਾਰਨ ਸੀ ਤੇ ਕੀ ਵਜ੍ਹਾ ਸੀ ਤੇ ਇਸ ਸਭ ਦਾ ਸਿੱਖ ਕੌਮ ਨੂੰ ਕੀ ਲਾਭ ਹੈ? ਕਿਰਪਾ ਕਰਕੇ ਬਾਬਾ ਜੀ ਇਸ ਗੱਲ ਦਾ ਜਵਾਬ ਜ਼ਰੂਰ ਦੇਣ।